ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਵਰਿੰਦਰ ਲੈ ਕੇ ਆ ਗਿਆ ਜੀ Lahoria Vlog 07 ਤੋਂ। ਦੋਸਤੋ, ਅੱਜ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਸਟਾਰਟ ਕਰਨ ਲੱਗੇ ਹਾਂ ਤੇ ਤੁਸੀਂ ਸਾਰੇ ਆਪਣੇ ਆਪਣੇ ਸਰਕਾਰੀ ਨੌਕਰੀਆਂ ਦੀ ਤਿਆਰੀ ਕਰਨਾ ਚਾਹੁੰਦੇ ਆ ਤੇ ਤੁਹਾਨੂੰ ਤਿਆਰੀ ਕਰਨ ਦੇ ਲਈ ਸਭ ਤੋਂ ਜ਼ਰੂਰੀ ਹੈਗਾ ਆ ਕਰੰਟ ਅਫੇਅਰਸ ਨੂੰ ਕਵਰ ਕਰਨਾ, ਕਿਉਂਕਿ ਕਰੰਟ ਅਫੇਅਰਸ ਹਰ ਪੇਪਰ ਵਿੱਚ ਆਉਂਦੇ ਹੀ ਆਉਂਦੇ ਆ ਤੇ ਇਹਨਾਂ ਦੇ ਕਾਫੀ ਨੰਬਰ ਹੁੰਦੇ ਆ। ਸੋ ਤੁਸੀਂ ਇਸ ਪਾਰਟ ਨੂੰ ਵੀ ਕਵਰ ਕਰਨਾ। ਇਸ ਦੇ ਨਾਲ ਨਾਲ ਮੈਂ ਪੋਸਟ ਵਾਲੇ ਕਾਲਮ ਦੇ ਵਿੱਚ ਆਬਜੈਕਟਿਵ ਟਾਈਪਸ ਕੁਐਸਚਨ ਵੀ ਅਪਲੋਡ ਕਰ ਰਿਹਾ ਟਾਈਮ ਟੂ ਟਾਈਮ। ਬਾਕੀ ਦੋਸਤੋ, ਅੱਜ ਹੈਗਾ 27 ਨਵੰਬਰ। ਅੱਜ ਅਸੀਂ ਕਰੰਟ ਅਫੇਅਰ ਅੱਜ ਦੀ ਤਰੀਕ ਦੇ ਕਵਰ ਕਰਾਂਗੇ 27 ਨਵੰਬਰ ਦੇ। ਸੋ ਹੁਣ ਅਸੀਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ, ਤੁਸੀਂ ਜੇਕਰ ਸਾਡਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Lahoria Vlog 07 channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਸੈਸ਼ਨ ਨੂੰ। ਦੋਸਤੋ, ਸਭ ਤੋਂ ਪਹਿਲਾ ਕੁਐਸਚਨ ਹੈਗਾ ਜੀ, ਭਾਰਤ 26 ਨਵੰਬਰ ਨੂੰ ਕਿਹੜਾ ਦਿਵਸ ਮਨਾਉਂਦਾ ਹੈ? ਇਹਦੇ ਵਿੱਚ ਆਪਸ਼ਨ ਹੈਗੇ ਨੇ ਗਣਤੰਤਰ ਦਿਵਸ, ਸੰਵਿਧਾਨ ਦਿਵਸ, ਸੁਤੰਤਰਤਾ ਦਿਵਸ, ਰਾਸ਼ਟਰੀ ਏਕਤਾ ਦਿਵਸ। ਚਲੋ ਦੋਸਤੋ, ਇਹਦਾ ਆਨਸਰ ਜਾਣਦੇ ਹਾਂ ਜੀ। ਇਹਦਾ ਆਨਸਰ ਹੈਗਾ ਜੀ ਬੀ ਆਪਸ਼ਨ, ਸੰਵਿਧਾਨ ਦਿਵਸ। ਹਰ ਸਾਲ 26 ਨਵੰਬਰ ਨੂੰ ਸੰਵਿਧਾਨ ਦਿਵਸ ਮਨਾਇਆ ਜਾਂਦਾ ਹੈ, ਠੀਕ ਹੈ ਜੀ, ਜਿਹਦੇ ਰਿਗਾਰਡਿੰਗ ਮੈਂ ਕੱਲ੍ਹ ਵੀਡੀਓ ਵੀ ਪਾਈ ਸੀਗੀ, ਤੁਸੀਂ ਜਾਣ ਸਕਦੇ ਆ। ਇਸ ਦਿਨ ਅਸੀਂ ਸੰਵਿਧਾਨ ਨੂੰ ਅਡਾਪਟ ਕੀਤਾ ਸੀ। ਦੂਸਰਾ ਕੁਐਸਚਨ ਦੋਸਤੋ ਤੁਹਾਡੀ ਸਕਰੀਨ ਤੇ ਹੈ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੈਦਰਾਬਾਦ ਵਿੱਚ ਕਿਸ ਕੰਪਨੀ ਦੀ ਏਅਰਕ੍ਰਾਫਟ ਇੰਜਨ ਸਰਵਿਸਿਜ਼ ਸਹੂਲਤ ਦਾ ਉਦਘਾਟਨ ਕੀਤਾ? ਇਹਦੇ ਚਾਰ ਆਪਸ਼ਨ ਹੈਗੇ ਆ ਜੀ, A Boeing, B Safran France, C Airbus, D Lockheed Martin. ਸੋ ਦੋਸਤੋ, ਇਹਨਾਂ ਚਾਰਾਂ ਵਿੱਚੋਂ ਕਿਹੜਾ ਸਹੀ ਆਨਸਰ ਆ? ਇਹਦਾ ਸਹੀ ਜਵਾਬ ਹੈਗਾ ਜੀ ਆਪਸ਼ਨ ਬੀ ਸਫਰਾਨ ਫਰਾਂਸ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੇਂਦਰ ਸਰਕਾਰ ਨੇ ਰੇਅਰ ਅਰਥ ਪਰਮਾਨੈਂਟ ਮੈਗਨੇਟਸ ਯਾਨੀ ਕਿ REPMs ਦੇ ਘਰੇਲੂ ਨਿਰਮਾਣ ਲਈ ਕਿੰਨੇ ਕਰੋੜ ਰੁਪਏ ਦੀ ਪ੍ਰੇਰਣਾ ਯੋਜਨਾ ਮਨਜ਼ੂਰ ਕੀਤੀ ਹੈ? ਸੋ ਇਹਦੇ ਚਾਰ ਆਪਸ਼ਨ ਨੇ ਜੀ, A 5000 crore, B 7280 crore, C 10,000 crore ਤੇ D 3500 crore. ਸੋ ਦੋਸਤੋ, ਇਹਦਾ ਸਹੀ ਆਨਸਰ ਹੈ ਜੀ ਆਪਸ਼ਨ B 7280 crore, ਠੀਕ ਹੈ ਜੀ। ਹੁਣ ਅਸੀਂ ਚੱਲਦੇ ਹਾਂ ਫੋਰਥ ਕੁਐਸਚਨ ਤੇ। ਚੌਥਾ ਕੁਐਸਚਨ ਹੈਗਾ ਜੀ, 6ਵੀਂ ਅੰਤਰਰਾਸ਼ਟਰੀ ਖੇਤੀਬਾੜੀ ਵਿਗਿਆਨ ਕਾਂਗਰਸ IAC 2025 24-26 ਨਵੰਬਰ ਨੂੰ ਕਿੱਥੇ ਆਯੋਜਿਤ ਕੀਤੀ ਜਾ ਰਹੀ ਹੈ? Option A Mumbai, option B ਨਵੀਂ ਦਿੱਲੀ, ਆਪਸ਼ਨ ਸੀ ਬੈਂਗਲੁਰੂ, ਆਪਸ਼ਨ ਡੀ ਹੈਦਰਾਬਾਦ। ਸੋ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ ਨਵੀਂ ਦਿੱਲੀ, ਠੀਕ ਹੈ ਜੀ। ਹੁਣ ਅਸੀਂ ਚੱਲਦੇ ਹਾਂ ਅਗਲੇ ਕੁਐਸਚਨ ਤੇ। ਪੰਜਵਾਂ ਕੁਐਸਚਨ ਹੈ ਜੀ, ਸੰਦੀਪ ਪ੍ਰਧਾਨ ਨੂੰ SEBI, Securities and Exchange Board of India ਦੇ ਪੂਰੇ ਸਮੇਂ ਦੇ ਮੈਂਬਰ ਵਜੋਂ ਕਿੰਨੇ ਸਾਲ ਦੀ ਮਿਆਦ ਲਈ ਨਿਯੁਕਤ ਕੀਤਾ ਗਿਆ ਹੈ? ਤੁਹਾਨੂੰ ਪਤਾ ਹੀ ਲੱਗਾ ਹੋਣਾ ਕਿ ਹਾਲ ਹੀ ਵਿੱਚ ਸੈਬੀ ਦਾ ਪ੍ਰਧਾਨ ਸੰਦੀਪ ਪ੍ਰਧਾਨ ਨੂੰ ਚੁਣਿਆ ਗਿਆ। ਸੋ ਉਹਨਾਂ ਨੇ ਕਿੰਨੇ ਟਾਈਮ ਦੇ ਲਈ ਇਸ ਨੂੰ ਆਪਣੇ ਮੈਂਬਰ ਵਜੋਂ ਚੁਣਿਆ ਗਿਆ? ਇਹਦਾ ਆਪਸ਼ਨ ਹੈਗਾ ਜੀ A 2 ਸਾਲ, B 3 ਸਾਲ, C 4 ਸਾਲ ਤੇ D 5 ਸਾਲ। ਸੋ ਦੋਸਤੋ, ਦਾ ਰਾਈਟ ਆਨਸਰ ਹੈਗਾ ਜੀ ਆਪਸ਼ਨ B 3 ਸਾਲ।
ਅਗਲਾ ਕੁਐਸਚਨ ਹੈਗਾ ਜੀ, 6 ਨੰਬਰ ਕੁਐਸਚਨ ਹੈਗਾ ਦੋਸਤੋ, ਭਾਰਤ ਅਤੇ ਇਜ਼ਰਾਈਲ ਨੇ 20 ਨਵੰਬਰ 2025 ਨੂੰ ਕਿਸ ਸਮਝੌਤੇ ਲਈ ਸ਼ਰਤਾਂ ਦੇ ਸੰਦਰਭ ਵਿੱਚ TOR ਤੇ ਹਸਤਾਖਰ ਕੀਤੇ? ਇਸ ਦਾ A option ਹੈਗਾ ਜੀ ਰੱਖਿਆ ਸਮਝੌਤਾ, B option ਹੈਗਾ ਜੀ ਮੁਕਤ ਵਪਾਰ ਸਮਝੌਤਾ ਯਾਨੀ ਕਿ FTA, C ਹੈਗਾ ਜੀ ਪਰਮਾਣੂ ਊਰਜਾ ਸਮਝੌਤਾ ਤੇ D ਹੈਗਾ ਪਾਣੀ ਪ੍ਰਬੰਧਨ ਸਮਝੌਤਾ। ਇਸ ਦਾ ਸਹੀ ਆਨਸਰ ਹੈਗਾ ਜੀ ਆਪਸ਼ਨ B, ਮੁਕਤ ਵਪਾਰ ਸਮਝੌਤਾ ਯਾਨੀ ਕਿ FTA। 7 number question ਹੈਗਾ ਜੀ, 25 ਨਵੰਬਰ ਨੂੰ ਮਨਾਏ ਜਾਣ ਵਾਲੇ ਔਰਤਾਂ ਵਿਰੁੱਧ ਹਿੰਸਾ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ ਦੀ 2025 ਦੀ ਥੀਮ ਕੀ ਹੈ? ਇਸ ਦਾ ਆਪਸ਼ਨ A ਹੈਗਾ ਜੀ ਮਹਿਲਾ ਸਸ਼ਕਤੀਕਰਨ, B ਹੈਗਾ ਜੀ Unite to End Digital Violence Against All Women and Girls, C ਹੈਗਾ ਜੀ ਔਰਤਾਂ ਦੇ ਅਧਿਕਾਰ ਤੇ D ਹੈਗਾ ਲਿੰਗ ਸਮਾਨਤਾ। ਸੋ ਇਹਦਾ ਰਾਈਟ ਆਨਸਰ ਹੈਗਾ ਜੀ option B, Unite to End Digital Violence Against All Women and Girls। 8 number question ਹੈਗਾ ਜੀ, ਸੈਯਦ ਮੁਸ਼ਤਾਕ ਅਲੀ ਟਰਾਫੀ ਯਾਨੀ ਕਿ ਸਮਾਰਟ 2025 ਕਿਸ ਤਰੀਕ ਤੋਂ ਸ਼ੁਰੂ ਹੋਈ ਹੈ? ਇਹਦਾ ਆਪਸ਼ਨ ਹੈਗਾ ਜੀ 25 ਨਵੰਬਰ ਤੋਂ, 26 ਨਵੰਬਰ ਤੋਂ, 27 ਨਵੰਬਰ ਤੋਂ ਜਾਂ 28 ਨਵੰਬਰ ਤੋਂ। ਦੋਸਤੋ, ਇਸ ਦਾ ਰਾਈਟ ਆਨਸਰ ਹੈਗਾ ਜੀ 26 ਨਵੰਬਰ ਤੋਂ, ਯਾਨੀ ਕਿ ਆਪਸ਼ਨ ਬੀ। 9 ਨੰਬਰ ਕੁਐਸਚਨ ਹੈਗਾ ਦੋਸਤੋ ਖੇਡਾਂ ਨਾਲ ਸੰਬੰਧਿਤ। ਇਹ ਹੈਗਾ ਜੀ, SAMT 2025 ਦੇ ਪਹਿਲੇ ਦਿਨ ਗੁਜਰਾਤ ਦੇ ਕਪਤਾਨ ਉਰਵਿਲ ਪਟੇਲ ਨੇ ਕਿੰਨੀ ਗੇਂਦਾਂ ਤੇ ਸੈਂਕੜਾ ਬਣਾਇਆ? ਠੀਕ ਹੈ ਜੀ, ਇਹਦਾ ਆਪਸ਼ਨ ਹੈਗਾ ਜੀ, A ਹੈਗਾ 28 ਗੇਂਦਾਂ ਤੇ 119 ਰਨ, B ਹੈਗਾ 37 ਗੇਂਦਾਂ ਤੇ 119 ਰਨ, C ਹੈਗਾ 45 ਗੇਂਦਾਂ ਤੇ 119 ਰਨ ਤੇ D ਹੈਗਾ 50 ਗੇਂਦਾਂ ਤੇ 119 ਰਨ। ਸੋ ਦੋਸਤੋ, ਜੇਕਰ ਤੁਸੀਂ ਕ੍ਰਿਕਟ ਨੂੰ ਪਿਆਰ ਕਰਦੇ ਹੋ ਤਾਂ ਤੁਹਾਨੂੰ ਹੋ ਸਕਦਾ ਇਹ ਆਪਸ਼ਨ ਪਤਾ ਹੋਵੇ। ਚਲੋ ਜੀ, ਦੇਖਦੇ ਆਨਸਰ ਸਹੀ ਹੈ ਕੀ ਹੈ ਜੀ। ਆਨਸਰ ਬੀ, 37 ਗੇਂਦਾਂ ਤੇ 119 ਰਨ ਬਣਾਏ ਜੀ ਇਹਨਾਂ ਨੇ। ਠੀਕ ਹੈ ਜੀ। ਚਲੋ ਦੋਸਤੋ, ਅੱਜ ਦਾ ਸੈਸ਼ਨ ਇੱਥੇ ਖਤਮ ਹੋ ਗਿਆ ਤੇ ਮੈਂ ਆਸ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਸਾਡਾ ਫਸਟ ਐਕਸਪੀਰੀਅੰਸ ਹੈਗਾ ਕਰੰਟ ਅਫੇਅਰਸ ਦਾ ਆਪਣੇ ਚੈਨਲ ਤੇ। ਸੋ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਇਸ ਵਿੱਚ ਇੰਪਰੂਵਮੈਂਟ ਲੈ ਕੇ ਆਵਾਂਗੇ ਤੇ ਦੇਸ਼ ਵਿਦੇਸ਼ ਦੀਆਂ ਬਾਕੀ ਸਾਰੀਆਂ ਖਬਰਾਂ ਨੂੰ ਵੀ ਕਵਰ ਕਰਾਂਗੇ। ਬਾਕੀ ਦੋਸਤੋ, ਹੁਣ ਮਿਲਾਂਗੇ ਜਲਦੀ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।